ਸਤਿ ਸ਼੍ਰੀ ਅਕਾਲ, ਤੇ T V N R I ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਿਖਾ। ਜਾਣਕਾਰੀ ਲੈ ਕੇ ਹਾਜ਼ਰ ਹਾਂ। ਅਕਸਰ ਔਰਤਾਂ ਖਾਸ ਕਰਕੇ ਆਪਣੇ ਭਾਰ ਨੂੰ ਲੈ ਕੇ ਚਿੰਤਿਤ ਰਹਿੰਦੀਆਂ ਨੇ। ਔਰਤਾਂ ਨੂੰ ਇਹ ਹੁੰਦਾ ਹੈ ਕਿ ਸਾਡਾ ਭਾਰ ਓਵਰਵੇਟ ਨਾ ਹੋ ਜਾਵੇ, ਯਾਨੀ ਕਿ ਸਾਡਾ ਸਰੀਰ ਇੱਕਦਮ ਫਿਟ ਐਂਡ ਫਾਈਨ ਲੱਗੇ। ਤਾਂ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਕਸਰ ਜਿਹੜੀਆਂ ਔਰਤਾਂ ਨੇ ਆਪਣੇ ਆਪ ਨੂੰ ਮੇਨਟੇਨ ਕਿਵੇਂ ਰੱਖਦੀਆਂ ਨੇ ਔਰ ਉਹਨਾਂ ਦਾ ਪਰਫੈਕਟ ਜਿਹੜਾ weight ਆ ਉਹ ਕਿੰਨਾ ਹੋਣਾ ਚਾਹੀਦਾ ਹੈ, ਯਾਨੀ ਕਿ ਔਰਤਾਂ ਨੂੰ ਆਪਣਾ ਵਜ਼ਨ ਕਿੰਨਾ ਕੁ ਰੱਖਣਾ ਚਾਹੀਦਾ, ਪਰਫੈਕਟ weight ਉਹਨਾਂ ਦਾ ਕੀ ਹੈ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਇਸ ਬਾਬਤ ਹੈ ਜਿੱਥੇ ਕਿ ਭਾਰ ਵਧਣਾ ਅੱਜ ਤੋਂ ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ। ਮੋਟਾਪੇ ਦੀ ਸਮੱਸਿਆ ਮਰਦਾਂ ਦੇ ਮੁਕਾਬਲੇ ਔਰਤਾਂ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਅਜਿਹੇ 'ਚ ਕਈ ਔਰਤਾਂ ਦੇ ਮਨ ਵਿੱਚ ਸਵਾਲ ਹੁੰਦਾ ਹੈ ਕਿ ਪਰਫੈਕਟ ਵਜ਼ਨ ਕੀ ਹੋਣਾ ਚਾਹੀਦਾ ਹੈ। ਇਸ ਮਾਮਲੇ ਸੰਬੰਧੀ ਦੱਸ ਦਈਏ ਕਿ ਹੁਣ ਬੇਹੱਦ ਵੱਡੀ ਜਾਣਕਾਰੀ ਦਾ ਖੁਲਾਸਾ ਹੋਇਆ। ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਿੱਥੇ ਇੱਕ ਪ੍ਰੋਗਰਾਮ ਵਿੱਚ ਉਹਨਾਂ ਨੇ ਔਰਤਾਂ ਦੇ ਕੱਦ ਦੇ ਹਿਸਾਬ ਦੇ ਨਾਲ ਉਹਨਾਂ ਦੇ ਭਾਰ ਕਿੰਨਾ ਹੋਣਾ ਚਾਹੀਦਾ, ਉਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਭਾਰਤ ਵਿੱਚ ਔਰਤਾਂ ਵਿੱਚ ਮੋਟਾਪੇ ਦੀ ਸਮੱਸਿਆ ਕਾਫੀ ਹੈ। ਇਸ ਦੇ ਮੁੱਖ ਕਾਰਨ ਹਨ ਗੈਰ ਸਿਹਤਮੰਦ ਜੀਵਨ ਸ਼ੈਲੀ, ਹਾਰਮੋਨਸ ਬਦਲਾਵ, ਘੱਟ ਸਰੀਰਕ ਗਤੀਵਿਧੀ, ਪੋਸ਼ਣ ਦੀ ਕਮੀ ਅਤੇ ਤਲੇ ਹੋਏ ਭੋਜਨ ਦਾ ਜ਼ਿਆਦਾ ਸੇਵਨ ਕਰਨਾ। ਇੱਕ ਖਾਸ ਉਮਰ 'ਚ ਜਣੇਪੇ ਤੋਂ ਬਾਅਦ ਉਹਨਾਂ ਦਾ ਭਾਰ ਤੇਜ਼ੀ ਨਾਲ ਵੱਧਦਾ। ਅਜਿਹੇ 'ਚ ਭਾਰ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ। ਮੈਡੀਕਲ ਸਾਇੰਸ ਵਿੱਚ B M I ਮਤਲਬ ਬਾਡੀ ਮਾਸ ਇੰਡੈਕਸ ਫਾਰਮੂਲਾ ਇਹ ਇਹ ਜਾਣਨ ਲਈ ਵਰਤਿਆ ਜਾਂਦਾ ਹੈ ਭਾਰ ਘੱਟ ਹੈ ਜਾਂ ਵੱਧ। ਹਾਲਾਂਕਿ B M I ਬਾਲਗਾਂ ਦੇ ਲਾਗੂ ਕੀਤਾ ਹੈ ਔਰ ਬੱਚਿਆਂ ਤੇ ਨਹੀਂ। ਇਹ ਤਰੀਕਾ ਉਮਰ, ਕੱਦ ਅਤੇ ਲਿੰਗ ਤੇ ਆਧਾਰ ਤੈਅ ਕੀਤਾ ਜਾ ਸਕਦਾ ਹੈ। ਤੇ ਦੱਸ ਦਈਏ ਕਿ ਹੁਣ ਉਸ ਤੋਂ ਬਾਅਦ ਔਰਤਾਂ ਜਿਹੜੀਆਂ ਨੇ ਉਹਨਾਂ ਦੇ ਕੱਦ ਦੇ ਹਿਸਾਬ ਨਾਲ ਉਹਨਾਂ ਦਾ ਭਾਰ ਜਾਣਨਾ ਉਹਨਾਂ ਦੇ ਲਈ ਉਤਸੁਕਤਾ ਬਣਦੀ ਰਹਿੰਦੀ ਆ। ਡਾਕਟਰਾਂ ਨੇ ਦੱਸਿਆ ਕਿ ਉਚਾਈ ਦੇ ਹਿਸਾਬ ਨਾਲ ਸਹੀ ਵਜ਼ਨ ਪਤਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਪਹਿਲਾਂ ਆਪਣੀ ਹਾਈਟ ਨੂੰ ਸੈਂਟੀਮੀਟਰ ਵਿੱਚ ਮਾਪਿਆ ਜਾਵੇ। ਉਹ ਆਪਣੀ ਉਚਾਈ ਤੋਂ ਸੈਂਟੀਮੀਟਰ ਵਿੱਚ ਦਸ ਨੂੰ ਘਟਾਓ। ਉਦਾਹਰਨ ਲਈ ਜੇਕਰ ਗੱਲ ਕਰੀਏ ਤਾਂ ਇੱਕ ਔਰਤ ਦੀ ਉਚਾਈ ਇੱਕ ਸੌ ਸੱਠ ਸੈਂਟੀਮੀਟਰ ਹੈ ਤਾਂ ਉਸ ਵਿੱਚੋਂ ਸੌ ਨੂੰ ਘਟਾਉਣਾ ਪਵੇਗਾ ਤੇ ਮਤਲਬ ਇਹ ਹੈ ਬਾਕੀ ਕਿ ਸੱਠ ਕਿਲੋ ਤੁਹਾਡਾ ਸਹੀ ਵਜ਼ਨ ਹੈ। ਇੰਨਾ ਹੀ ਨਹੀਂ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਦੇ ਪਰਿਵਾਰਕ ਇਤਿਹਾਸ ਵਿੱਚ ਸ਼ੂਗਰ, ਦਿਲ ਜਾਂ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਹਨ ਤਾਂ ਉਸ ਦਾ ਭਾਰ ਪੰਜ ਤੋਂ ਛੇ ਕਿਲੋ ਤੱਕ ਘੱਟ ਕਰਨਾ ਚਾਹੀਦਾ ਹੈ। ਇਸ ਦਾ ਸੰਪੂਰਨ ਭਾਰ ਹੋਵੇਗਾ, ਪੁਰਸ਼ ਤੇ ਮਹਿਲਾ ਦੇ ਲਈ ਸਹੀ ਭਾਰ ਹੋਵੇਗਾ। ਭਾਰ ਉੱਨੀ ਤੇ ਉੱਨੀ ਜਿਹੜਾ ਹੋਵੇਗਾ ਔਰ ਉਨੱਤੀ ਸਾਲ ਤੱਕ ਪੁਰਸ਼ ਜਿਹੜੇ ਨੇ ਉਹਨਾਂ ਲਈ ਤਿਰਾਸੀ ਪੁਆਇੰਟ ਚਾਰ ਕਿਲੋਮੀਟਰ ਕਿਲੋ ਕਿਲੋਗ੍ਰਾਮ ਤੱਕ ਔਰ ਮਹਿਲਾ ਦੇ ਲਈ ਤਿਹੱਤਰ ਪੁਆਇੰਟ ਚਾਰ ਕਿਲੋ ਕਿਲੋਗ੍ਰਾਮ ਤੱਕ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਲਈ ਜ਼ਰੂਰੀ ਨੇ। ਔਰ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਜਦੋਂ ਤੁਹਾਡੇ ਕਿਸੇ ਵੀ ਫੈਮਿਲੀ ਮੈਂਬਰ ਦੇ ਵਿੱਚ ਸ਼ੂਗਰ, ਦਿਲ ਜਾਂ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਨੇ ਤੇ ਤੁਹਾਡਾ ਭਾਰ ਪੰਜ ਤੋਂ ਛੇ ਕਿਲੋ ਤੱਕ ਘੱਟ ਕਰਨਾ ਚਾਹੀਦਾ ਤੁਹਾਨੂੰ, ਯਾਨੀ ਕਿ ਜਿੰਨਾ ਕੁ ਵੀ ਤੁਹਾਡਾ ਭਾਰ ਹੈ ਉਸ ਤੋਂ ਘੱਟ ਰੱਖਣਾ ਚਾਹੀਦਾ, ਕਿਉਂਕਿ ਬਿਮਾਰੀਆਂ ਦਾ ਸ਼ਿਕਾਰ ਹੋਣ ਦੇ ਨਾਲ ਨਾਲ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਆ ਜਾਂਦੀਆਂ ਨੇ। ਭਾਰ ਜੇਕਰ ਓਵਰਵੇਟ ਹੋ ਜਾਂਦਾ ਤਾਂ ਹੋਰ ਦਿੱਕਤ ਆ ਜਾਂਦੀ ਹੈ। ਔਰਤਾਂ ਦੇ ਵਿੱਚ ਇਹ ਸਮੱਸਿਆ ਵੱਡੇ ਪੱਧਰ ਤੇ ਹੈ, ਉਹ ਆਪਣੇ ਭਾਰ ਨੂੰ ਘਟਾਉਣਾ ਚਾਹੁੰਦੀਆਂ ਨੇ। ਤਾਂ ਮਾਹਿਰਾਂ ਦਾ, ਡਾਕਟਰਾਂ ਦਾ ਇਹ ਕਹਿਣਾ ਕਿ ਤੁਸੀਂ ਸੈਂਟੀਮੀਟਰ ਦੇ ਹਿਸਾਬ ਦੇ ਨਾਲ ਆਪਣਾ ਨਾਪ ਜਿਹੜਾ ਲੈ ਲਓ, ਉਸ ਤੋਂ ਬਾਅਦ ਉਸ ਨੂੰ ਸੌ ਦੇ ਵਿੱਚੋਂ ਘਟਾ ਦਿਓ ਤੇ ਜਿੰਨਾ ਤੁਹਾਡਾ ਵਜ਼ਨ ਹੈ ਉਹ ਤੁਹਾਡਾ ਐਗਜ਼ੈਕਟ ਪਰਫੈਕਟ ਜਿਹੜਾ ਇੱਕ weight ਹੋਵੇਗਾ ਤੁਹਾਡੀ ਲੰਬਾਈ ਦੇ ਹਿਸਾਬ ਦੇ ਨਾਲ, ਉਚਾਈ ਦੇ ਹਿਸਾਬ ਦੇ ਨਾਲ। ਯਾਨੀ ਕਿ ਤੁਸੀਂ ਜਦੋਂ ਇਹ ਸਾਰੀਆਂ ਤੇਲ ਵਾਲੀਆਂ ਚੀਜ਼ਾਂ ਦਾ ਸੇਵਨ ਕਰਦੇ ਹੋ, ਤੁਹਾਡਾ ਪੌਸ਼ਟਿਕ ਭੋਜਨ ਤੁਹਾਡੇ ਸਰੀਰ ਵਿੱਚ ਨਹੀਂ ਜਾਂਦਾ ਤੇ ਤੁਸੀਂ ਜ਼ਿਆਦਾਤਰ ਮੋਟਾਪੇ ਦੇ ਸ਼ਿਕਾਰ ਹੁੰਦੇ ਹੋ। ਤੁਹਾਡੀ ਸਰੀਰਕ ਗਤੀਵਿਧੀਆਂ ਨਹੀਂ ਹੁੰਦੀ ਹੈ, ਤੁਸੀਂ ਸੈਰ ਨਹੀਂ ਕਰਦੇ ਹੋ, ਤੁਹਾਡੇ ਸਰੀਰ ਦੀ ਕੋਈ ਅਜਿਹੀ ਗਤੀਵਿਧੀ ਨਹੀਂ ਹੈ ਜਿਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਹਰਕਤ ਹੋਵੇ, ਤਾਂ ਇਸ ਕਰਕੇ ਤੁਸੀਂ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹੋ। ਔਰ ਤੁਸੀਂ ਕੰਮ ਨਹੀਂ ਕੋਈ ਕਰ ਰਹੇ ਹੋ ਤਾਂ ਤੁਹਾਡਾ ਸਰੀਰ ਦੇ ਅੰਦਰ ਜਿਹੜੇ ਜੰਕ ਫੂਡ ਆ ਉਹ ਜ਼ਿਆਦਾ ਜਾ ਰਿਹਾ, ਇਸ ਕਰਕੇ ਤੁਹਾਨੂੰ ਦਿੱਕਤ ਆਵੇਗੀ। ਇਸ ਲਈ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੀ ਸਾਵਧਾਨੀ ਵਰਤਣੀ ਪਵੇਗੀ। ਔਰ ਔਰਤਾਂ ਦੇ ਲਈ ਪਰਫੈਕਟ weight ਉਹਨਾਂ ਦੀ ਉਚਾਈ ਦੇ ਹਿਸਾਬ ਦੇ ਨਾਲ ਹੈ ਤੇ ਤੁਹਾਨੂੰ ਸਾਰੀਆਂ ਅਜਿਹੀਆਂ ਤੇਲ ਵਾਲੀਆਂ ਚੀਜ਼ਾਂ ਤੋਂ ਦੂਰੀ ਰੱਖਣੀ ਪਵੇਗੀ। ਜੇਕਰ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲੋਕਾਂ ਤੱਕ ਪਹੁੰਚਾਈਓ, ਤੇ ਹੋਰ ਅਜਿਹੀਆਂ ਜਾਣਕਾਰੀਆਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ The T V N R I ਦੇ ਨਾਲ।